A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵਾਰਡ ਨੰਬਰ ਪੰਦਰਾਂ ਕੁਰਾਲੀ ਸ਼ਹਿਰ ਦੇ ਵਿੱਚ ਜੋ ਸ਼ਨੀ ਦੇਵ ਮੰਦਿਰ ਹੈ, ਇੱਥੇ ਹਰ ਐਤਵਾਰ ਜੋ ਛੋਟੇ ਛੋਟੇ ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ। ਸ਼ਸ਼ੀ ਵਰਮਾ ਜੀ ਜੋ ਮੈਡਮ ਨੇ, ਉਹਨਾਂ ਦੇ ਦੁਆਰਾ ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ ਅਤੇ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਂਦਾ ਹੈ। ਸੋ ਅੱਜ ਇੱਥੇ ਹੋਲੀ ਦੇ ਸੰਬੰਧ ਦੇ ਵਿੱਚ ਹੋਲੀ ਨੂੰ ਮੁੱਖ ਰੱਖਦਿਆਂ ਇੱਥੇ ਕੀਰਤਨ ਵੀ ਕੀਤਾ ਗਿਆ, ਬੱਚਿਆਂ ਨੇ ਵੀ ਕੀਰਤਨ ਕੀਤਾ ਹੈ ਅਤੇ ਬੱਚਿਆਂ ਦੇ ਦੁਆਰਾ ਫੁੱਲਾਂ ਦੀ ਹੋਲੀ ਵੀ ਖੇਡੀ ਗਈ ਹੈ। ਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਂਦੇ ਆ ਤੇ ਆਪਾਂ ਛੋਟੇ ਛੋਟੇ ਬੱਚਿਆਂ ਦੇ ਨਾਲ ਅਤੇ ਸ਼ਸ਼ੀ ਮੈਡਮ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
बोल श्री शंकर महादेव की जय, बोल गौरा मैया की जय। सारे ने बरात जाना है ना शिव जी के, हाथ खड़े करो सारे जने, बोल श्री शंकर महादेव की जय। हर हर महादेव, हर हर महादेव, हर हर महादेव। मेरा भोला चला है आज दूल्हा बन के, मेरा भोला चला है आज दूल्हा बन के। अरे हम भी चलेंगे बाराती बन के, अरे हम भी चलेंगे बाराती बन के। मेरा भोला चला है आज दूल्हा बन के, मेरा भोला चला है आज दूल्हा बन के। सिर पर गंगा सजाई भोले, सिर पर गंगा सजाई भोले, माथे का चंदा अलग चमके, अरे माथे का चंदा अलग चमके। मेरा भोला चला है आज दूल्हा बन के, ओ मेरा भोला चला है आज दूल्हा बन के। अरे हम भी चलेंगे बाराती बन के, अरे हम भी चलेंगे बाराती बन के। मेरा भोला चला है आज दूल्हा बन के। अंग बबूत रमाई भोले, अंग बबूत रमाई भोले, हाथों कानों के कुंडल अलग चमके, अरे कानों के कुंडल अलग चमके। मेरा भोला चला है आज दूल्हा बन के, मेरा भोला चला है आज दूल्हा बन के। अरे हम भी चलेंगे बाराती बन के, अरे हम भी चलेंगे बाराती बन के। मेरा भोला चला है आज बाराती बन के। मेरा खुशबू।
बाराती, ब्रह्मा विष्णु आए बाराती, भूतों की सेना अलग चमके, अरे भूतों की सेना अलग चमके, मेरा भोला चला है डोली अलग चमके, मेरा भोला चला है आज दूल्हा बन के, मेरा भोला चला है आज दूल्हा बन के। अरे हम भी चलेंगे बाराती बन के, अरे हम भी चलेंगे बाराती बन के, मेरा भोला चला है आज दूल्हा बन के। मेरा महादेव की जय। ओ आगे आगे गैया, पीछे पीछे ग्वाल, आगे आगे गैया, पीछे पीछे ग्वाल, बीच में मेरो मदन गोपाल, बीच में मेरो मदन गोपाल। गोरे गोरे बाल, श्याम वरन मेरो मदन गोपाल, श्याम वरन मेरो मदन गोपाल। छोटी छोटी गैया, छोटे छोटे ग्वाल, मेरो मदन गोपाल। होली है, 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 होली है। बुरा न मानो होली है, बुरा न मानो होली है, होली है भाई होली है, होली है, होली है भाई होली है, फूलों वाली, फूलों वाली, होली है भाई होली है, फूलों वाली होली है, होली है भाई होली है, फूलों वाली होली है, रंग बिरंगी होली है, होली है भाई होली है, होली है भाई होली है, राधा के संग होली है, कान्हा के संग होली है, होली है भाई होली है, फूलों वाली होली है, फूलों वाली होली है, राधा के ਹੋਲੀ ਹੈ, ਕਾਣਾ ਕੇ ਸੰਗ ਹੋਲੀ ਹੈ, ਹੋਲੀ ਹੈ ਬਈ, ਹੋਲੀ ਹੈ, ਫੁੱਲਾਂ ਵਾਲੀ ਹੋਲੀ ਹੈ, ਹੋਲੀ ਹੈ ਬਈ, ਹੋਲੀ ਹੈ। ਫੱਗਣ ਦੀ ਬਹਾਰ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ। ਪਾਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਮੇਰੇ ਆਸੇ ਪਾਵਾਂ ਪਾਸੇ ਪਾਵਾਂ ਵਿੱਚ ਵਿੱਚ ਪਾਵਾਂ ਮੇਰੇ, ਓ ਸ਼ਾਮ ਸੁੰਦਰ ਮੇਰਾ ਹੋਲੀ ਖੇਲੇ, ਹੋ ਸ਼ਾਮ ਸੁੰਦਰ ਮੇਰਾ ਹੋਲੀ ਖੇਲੇ, ਖੇਲੇ ਮੇਰੇ ਵੇੜੇ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ, ਓ ਫੱਗਣ ਦੀ ਬਹਾਰ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ। ਪਾਸੇ ਪਾਵਾਂ ਪਾਸੇ ਪਾਵਾਂ ਵਿੱਚ ਵਿੱਚ ਪਾਵਾਂ ਮੇਵੇ, ਆਸੇ ਪਾਵਾਂ ਪਾਸੇ ਪਾਵਾਂ ਵਿੱਚ ਵਿੱਚ ਪਾਵਾਂ ਮੇਵੇ, ਓ ਸ਼ਾਮ ਸੁੰਦਰ ਮੇਰਾ ਹੋਲੀ ਖੇਲੇ ਖੇਲੇ ਮੇਰੇ ਵੇੜੇ ਹੋਲੀ ਆਈ ਹੈ, ਸ਼ਾਵਾ ਹੋਲੀ ਆਈ ਹੈ।
ਹਾਂਜੀ, ਸ਼ਸ਼ੀ ਵਰਮਾ ਜੀ, ਨਮਸਕਾਰ ਜੀ।
ਨਮਸਕਾਰ ਜੀ।
ਜੀ, ਸੋ ਅੱਜ ਸ਼ਨੀ ਦੇਵ ਮੰਦਰ ਵਾ- ਸੋ ਇੱਥੇ ਇੱਕ ਪ੍ਰੋਗਰਾਮ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਅੱਜ ਬੱਚਿਆਂ ਦਾ ਪ੍ਰੋਗਰਾਮ, ਹੋਲੀ ਦਾ ਪ੍ਰੋਗਰਾਮ ਕਰਿਆ ਗਿਆ। ਹਰ ਸੰਡੇ ਹੁੰਦਾ ਹੈ ਬੱਚਿਆਂ ਦਾ ਪ੍ਰੋਗਰਾਮ ਸ਼ਨੀ ਦੇ ਮੰਦਿਰ ਵਿੱਚ ਗਿਆਰਾਂ ਤੇ ਬਾਰਾਂ ਵਜੇ, ਪਰ ਅੱਜ ਹੋਲੀ ਦਾ ਪ੍ਰੋਗਰਾਮ ਥਾ, ਇਸ ਵਾਸਤੇ ਸੈਟਰਡੇ ਕੋ ਹੀ ਅੱਜ ਪ੍ਰੋਗਰਾਮ ਕਰਿਆ ਗਿਆ।
ਜੀ।
ਹੋਲੀ ਦਾ ਪ੍ਰੋਗਰਾਮ ਕਰਿਆ ਗਿਆ ਬੱਚਿਆਂ ਦਾ।
ਜੀ।
ਸਭ ਬੱਚਿਆਂ ਨੂੰ ਬੁਲਾਇਆ ਗਿਆ ਤਾਂ ਕਿ ਹੋਲੀ ਵਿੱਚ ਸਭ ਨੇ ਪੂਰਾ ਹਿੱਸਾ ਲਿਆ। ਸਭ ਨੇ ਖੂਬ ਫੁੱਲਾਂ ਵਾਲੀ ਹੋਲੀ ਖੇਲੀ ਗਈ ਹੈ ਹਰ ਬੱਚਿਆਂ ਕੀ।
ਜੀ।
ਸਭ ਨੇ ਭਜਨ ਕੀਰਤਨ ਵੀ ਬੋਲੇ, ਮੰ- ਉਹ ਮੰਤਰ ਵੀ ਬੋਲੇ, ਸਭ ਨੇ ਹਨੂਮਾਨ ਚਾਲੀਸਾ ਵੀ ਪੜ੍ਹਿਆ ਗਿਆ।
ਜੀ।
ਸਭ ਬੱਚਿਆਂ ਨੇ ਪੂਰੇ ਸ਼ੌਕ ਤੇ ਹੋਲੀ ਮਨਾਈ ਹੈ ਫੁੱਲਾਂ ਵਾਲੀ।
ਬੱਚਿਆਂ ਨੂੰ ਟ੍ਰੇਨਿੰਗ ਤੁਸੀਂ ਦਿੰਦੇ ਹੋ?
ਹਾਂਜੀ, ਹਾਂ ਹਾਂ, ਸਭ ਸਾਥ ਮਿਲ ਕੇ।
ਜੀ।
ਹਾਂ, ਇਹ ਸਭ ਮੇਰੇ ਸਾਥ ਨਾ।
ਨਹੀਂ ਜੀ, ਜ਼ਿਆਦਾ ਯੋਗਦਾਨ ਤਾਂ ਸ਼ਸ਼ੀ ਮੈਡਮ ਦਾ ਹੀ ਹੈ।
ਜੀ।
ਹਾਂਜੀ, ਇਹਨਾਂ ਦੀ ਵਜ੍ਹਾ ਨਾਲ ਹਰ ਐਤਵਾਰ ਨੂੰ ਬੱਚਿਆਂ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਹਨੂਮਾਨ ਚਾਲੀਸਾ, ਹੋਰ ਧਾਰਮਿਕ ਚੀਜ਼ਾਂ ਨਾਲ ਜੋੜਿਆ ਜਾਂਦਾ।
ਸਾਰੇ।
ਬੜੀ ਖੁਸ਼ੀ ਹੁੰਦੀ ਹੈ, ਬੱਚੇ ਨਾਲ ਆਰਤੀ ਬੋਲਦੇ ਆ, ਸਭ ਕੁਝ ਕਰਦੇ ਆ, ਔਰ ਸਾਰਾ ਸ਼੍ਰੇਅ ਇਹਨਾਂ ਨੂੰ ਜਾਂਦਾ ਹੈ ਕਿ ਪਹਿਲ ਇਹਨਾਂ ਨੇ ਕਰੀ ਹੈ ਔਰ ਇਹੀ ਜ਼ਿਆਦਾ ਕਰ ਠੀਕ ਹੈ ਜੀ।
ਪਰ ਇਹ ਸਾਰੇ ਮੇਰੇ ਸਾਥ ਲੱਗੇ ਹੋਏ ਆ।
ਅਸੀਂ ਤਾਂ ਪਿੱਛੇ ਨਾਲ ਤੁਰਨੇ ਵਾਲੇ ਬੰਦੇ ਆ, ਤੇ ਅੱਜ ਹੋਲੀ ਮਨਾਈ ਹੈ ਇਹਨਾਂ ਨੇ ਇੱਥੇ, ਤਾਂ ਸਾਰਾ ਜੋ ਅਰੇਂਜਮੈਂਟ ਹੈ ਇਹਨਾਂ ਦੇ ਤਰਫੋਂ ਕੀਤਾ ਗਿਆ ਔਰ ਸ਼ਨੀ ਮੰਦਿਰ ਦੀ ਤਰਫੋਂ ਕੀਤਾ ਗਿਆ ਹੈ। ਹਾਂਜੀ।
ਹਾਂਜੀ, ਕੀ ਕਹੋਗੇ ਜੀ ਤੁਸੀਂ? ਬਹੁਤ ਵਧੀਆ ਇਹ ਇੱਕ ਉਪਰਾਲਾ ਹੈ ਜੋ ਬੱਚਿਆਂ ਨੂੰ ਸੇਧ ਦਿੱਤੀ ਜਾਂਦੀ ਹੈ ਧਾਰਮਿਕ ਦੇ ਨਾਲ।
ਹਾਂਜੀ ਹਾਂਜੀ, ਆਪ ਬੱਚੇ ਆ ਸਾਰੇ ਆਪਣੇ ਧਰਮ ਨਾਲ ਜੁੜਦੇ ਆ, ਉਹਨਾਂ ਨੂੰ ਵੀ ਅੱਛਾ ਲੱਗਦਾ, ਇੰਜੋਏ ਬੱਚੇ ਕਰਦੇ। ਅੱਜ ਹੋਲੀ ਦਾ ਪ੍ਰੋਗਰਾਮ ਤਾਂ ਬੱਚਿਆਂ ਨੇ ਸਾਰਾ ਕੁਝ ਇੰਜੋਇਮੈਂਟ ਕੀਤਾ ਹੈ, ਅੱਛਾ ਲੱਗਦਾ ਹੈ। ਅੱਗੇ ਵੀ ਅਸੀਂ ਚਾਹੁੰਦੇ ਇਹ ਪ੍ਰੋਗਰਾਮ ਹੁੰਦੇ ਰਹਿਣ। ਬਹੁਤ ਅੱਛਾ। ਬਾਕੀ ਸ਼ਸ਼ੀ ਵਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਤੁਹਾਡਾ ਵੀ, ਜਿਨ੍ਹਾਂ ਨੇ ਸਾਨੂੰ ਆ ਕੇ ਸਾਰੀ ਦੁਨੀਆ ਸਾਹਮਣੇ ਆਮਣੇ ਸਾਹਮਣੇ ਕਰਵਾਇਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਤੁਹਾਡਾ?
ਮਹਿਕ।
ਓਕੇ, ਤੁਸੀਂ ਅੱਜ ਹੋਲੀ ਮਨਾਈ ਆ?
ਹਾਂਜੀ।
ਮੰਦਿਰ ਵਿੱਚ ਮਨਾਈ ਆ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਮੰਦਿਰ ਦੇ ਵਿੱਚ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਤੁਸੀਂ ਭਜਨ ਵੀ ਗਾ ਲੈਂਦੇ ਹੋ?
ਹਾਂਜੀ।
ਥੋੜਾ ਜਿਹਾ ਸੁਣਾਇਓ।
ਹਰੀ ਹਰੀ ਦੁਰਵਾ ਚੜੇ ਗਜਾਨੰਦ ਹਰੇ ਹਰੇ, ਓਹ ਕਿਆ ਸ਼ੀਸ਼ ਤੁਮਾਰਾ ਬੜਾ ਹੈ ਗਜਾਨੰਦ ਸਵਾ ਮਨ।
ਤੁਹਾਡਾ ਕੀ ਨਾਮ ਹੈ?
ਪੀਹੂ।
ਤੁਸੀਂ ਵੀ ਕੀਰਤਨ ਇੱਥੇ ਭਜਨ ਵੀ ਸਿੱਖਦੇ ਹੋ ਤੁਸੀਂ?
ਹਾਂਜੀ।
ਅੱਛਾ, ਭਜਨ ਗਾ ਲੈਂਦੇ ਹੋ?
ਹਾਂਜੀ।
ਤੁਸੀਂ ਵੀ ਭਜਨ ਸਿੱਖਦੇ ਹੋ?
ਹਾਂਜੀ।
ਗਾ ਲੈਂਦੇ ਭਜਨ?
ਹਾਂਜੀ।
ਸੁਣਾਓਗੇ? ਸੁਣਾਓ ਥੋੜਾ ਜਿਹਾ।
ਹਰੀ ਹਰੀ ਦੁਰਵਾ ਚੜੇ ਗਜਾਨਨ ਹਰੇ ਹਰੇ, ਹਰੀ ਹਰੀ ਦੁਰਵਾ ਚੜੇ ਗਜਾਨਨ ਹਰੇ ਹਰੇ, ਸ਼ੀਸ਼ ਤੁਮਾਰਾ ਬੜਾ ਰੇ ਗਜਾਨਨ, ਸ਼ੀਸ਼ ਤੁਮਾਰਾ ਬੜਾ ਰੇ ਗਜਾਨਨ, ਸਵਾ ਮਨ ਮੋਦਕ ਚੜੇ ਗਜਾਨੰਦ ਹਰੇ ਹਰੇ।
ਇਹ ਤੁਹਾਨੂੰ ਕਿਹਨਾਂ ਨੇ ਸਿਖਾਇਆ?
ਸ਼ਸ਼ੀ ਆਂਟੀ ਨੇ।
ਸ਼ਸ਼ੀ ਆਂਟੀ ਨੇ।
ਹਾਂਜੀ।
ਠੀਕ ਹੈ, ਸੋ ਸ਼ਸ਼ੀ ਆਂਟੀ the thank you ਕਰੋ। Thank you.
Thank you.
ਤੁਹਾਡਾ ਕੀ ਨਾਮ ਬੇਟਾ?
Ishvi.
Okay, ਸੋ ਤੁਸੀਂ ਕਿੰਨੇ ਦਿਨਾਂ ਤੋਂ ਕੀਰਤਨ ਸਿੱਖ ਰਹੇ ਹੋ?
ਦੋ ਤਿੰਨ ਮਹੀਨੇ ਤੋਂ।
ਦੋ ਤਿੰਨ ਮਹੀਨੇ ਤੋਂ।
ਹਾਂਜੀ।
ਠੀਕ ਹੈ, ਵਧੀਆ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ।
ਮੰਦਿਰ ਚ ਆ ਕੇ ਵਧੀਆ ਲੱਗਦਾ?
ਹਾਂਜੀ।
ਪੜ੍ਹਦੇ ਵੀ ਹੁੰਦੇ ਆ?
ਹਾਂਜੀ।
ਓਕੇ, ਸੋ ਕੀਰਤਨ ਤੁਹਾਨੂੰ ਕੋਈ- ਮਤਲਬ ਕੋਈ ਕੋਈ ਭਜਨ ਸੁਣਾਉਂਗੇ ਛੋਟਾ ਜਿਹਾ?
ਹਾਂਜੀ।
ਸੁਣਾ ਦਿਓ।
ਮੇਰੇ ਬਾਂਕੇ ਬਿਹਾਰੀ ਲਾਲ, ਤੂੰ ਇਤਨਾ ਨਾ ਕਰਿਓ ਸ਼ਿੰਗਾਰ, ਨਜ਼ਰ ਤੁਝੇ ਲੱਗ ਜਾਏਗੀ ਰਾਧੇ, ਨਜ਼ਰ ਤੁਝੇ ਲੱਗ ਜਾਏਗੀ।
ਵਾਹ ਜੀ ਵਾਹ। ਸੋ ਕਿਹਨਾਂ ਦਾ thank you ਕਰੋਗੇ, ਕਿਹਨਾਂ ਨੇ ਸਿਖਾਇਆ?
ਸ਼ਸ਼ੀ ਆਂਟੀ।
ਸ਼ਸ਼ੀ ਆਂਟੀ। ਤੁਹਾਡਾ ਕੀ ਨਾਂ ਹੈ?
ਆਲੀਆ।
ਓਕੇ, ਤੁਸੀਂ ਕਿੱਥੇ ਰਹਿੰਦੇ?
ਸੋਢੀ ਬਾਬਾ।
ਓਕੇ, ਸੋ ਤੁਸੀਂ ਕੀਰਤਨ ਕਿੰਨੇ ਦਿਨਾਂ ਤੋਂ ਸਿੱਖ ਰਹੇ ਹੋ?
ਪਿਛਲੇ ਸਾਲ ਤੋਂ।
ਅੱਛਾ, ਇੱਕ ਸਾਲ ਹੋ ਗਿਆ ਤੁਹਾਨੂੰ।
ਹਾਂਜੀ।
ਮੰਦਰ ਕਿਹੜੇ ਦਿਨ ਆਉਂਦੇ ਹੁੰਦੇ ਆ?
ਸੰਡੇ।
ਸੰਡੇ। ਬਰਥਡੇ ਵੀ ਮਨਾਉਂਦੇ ਹੁੰਦੇ ਆ ਸੰਡੇ ਨੂੰ?
ਹਾਂਜੀ।
ਅੱਛਾ, ਜਿਹਦਾ ਵੀ ਬਰਥਡੇ ਹੁੰਦਾ ਸੰਡੇ ਮਨਾ ਲੈਂਦੇ।
ਹਾਂਜੀ।
ਓਕੇ, ਤੁਹਾਨੂੰ ਕਿਹੜਾ ਭਜਨ ਆਉਂਦਾ?
राम आएंगे तो अंगना सजाऊंगी।
ਸੁਣਾਓ ਜੀ।
राम आएंगे तो अंगना सजाऊंगी, दीप जला के दिवाली मैं मनाऊंगी। ओ राम आएंगे तो अंगना सजाऊंगी, दीप जला के दिवाली मैं मनाऊंगी। मेरी जिंदगी के सारे दुख मिट जाएंगे, राम आएंगे। मेरी झोपड़ी के भाग आज खुल जाएंगे, राम आएंगे।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਹ ਕੀ ਨਾਮ ਹੈ ਬੇਟਾ?
ਹੀਤ।
ਅੱਜ ਸੀਟੀ ਗਲ ਚ ਪਾ ਲਈ, ਗਿਫਟ ਮਿਲੀ ਹੈ?
ਹਾਂਜੀ।
ਹੋਲੀ ਖੇਡੇ ਸੀਗੇ?
ਹਾਂਜੀ।
ਫੁੱਲਾਂ ਦੀ ਹੋਲੀ ਖੇਡੇ?
ਹਾਂਜੀ।
ਇਹ ਕੀਰਤਨ 'ਚ ਤੁਹਾਨੂੰ ਕਿਹੜਾ ਭਜਨ ਆਉਂਦਾ?
ਮੈਨੂੰ ਹਰੇ ਰਾਮ।
ਸੁਣਾਓ ਜੀ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮਾ ਹਰੇ ਰਾਮਾ ਰਾਮ ਰਾਮਾ ਹਰੇ ਹਰੇ।
ਸੋ ਇਹ ਤੁਹਾਨੂੰ ਕੌਣ ਸਿਖਾਉਂਦਾ ਪਤਾ?
ਸ਼ਸ਼ੀ ਆਂਟੀ।
ਸ਼ਸ਼ੀ ਆਂਟੀ। ਤੁਸੀਂ ਕਿੰਨੀ ਦੇਰ ਤੋਂ ਸਿੱਖ ਰਹੇ ਹੋ?
ਡੇਢ ਸਾਲ।
ਡੇਢ ਸਾਲ ਹੋ ਗਿਆ ਤੁਹਾਨੂੰ, ਠੀਕ ਹੈ। ਢੋਲਕ ਵੀ ਵਜਾ ਲੈਂਦੇ ਆ? ਨਹੀਂ, ਇਹ ਗਾ ਲੈਂਦੇ ਹੋ। Thank you. ਤੁਹਾਡਾ ਕੀ ਨਾਂ ਹੈ?
ਦੀਪਕ।
ਤੁਸੀਂ ਕੀਰਤਨ ਸਿੱਖਿਆ?
ਸ਼ਸ਼ੀ ਆਂਟੀ ਜੀ ਤੋਂ।
ਸ਼ਸ਼ੀ ਆਂਟੀ ਕੋਲ?
ਹਾਂਜੀ।
ਅੱਛਾ, ਕਿੰਨੀ ਦੇਰ ਤੋਂ ਸਿੱਖ ਰਹੇ ਹੋ?
ਇੱਕ ਸਾਲ ਤੋਂ।
ਇੱਕ ਸਾਲ ਤੋਂ।
ਹਾਂਜੀ।
ਅਹ ਕੀ ਕੀ ਕਰ ਲੈਂਦੇ ਹੋ ਤੁਸੀਂ?
ਭਜਨ ਗਾ ਲੈਂਦੇ ਆ ਜੀ।
ਭਜਨ ਗਾ ਲੈਂਦੇ ਹੋ।
ਹਾਂਜੀ।
ਭਜਨ ਸੁਣਾ ਦਿਓ।
ਅਚੁਤਮ ਕੇਸ਼ਵਮ ਕ੍ਰਿਸ਼ਨ ਦਾਮੋਦਰਮ ਰਾਮ ਨਾਰਾਇਣੰ ਜਾਨਕੀ ਵੱਲਭਮ। ਅਚੁਤਮ ਕੇਸ਼ਵਮ ਕ੍ਰਿਸ਼ਨ ਦਾਮੋਦਰਮ ਰਾਮ ਨਾਰਾਇਣੰ ਜਾਨਕੀ ਵੱਲਭਮ। कौन कहते हैं भगवान आते नहीं, कौन कहते हैं भगवान आते नहीं, तुम मीरा के जैसे बुलाते नहीं, तुम मीरा के जैसे बुलाते नहीं।
ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਅੱਛਾ ਗਾਉਂਦੇ ਤੁਸੀਂ। ਕੀ ਨਾਂ ਆਪਣਾ?
ਕ੍ਰਿਤਾਰਥ।
ਓਕੇ, ਤੁਸੀਂ ਕਦੋਂ ਤੋਂ ਸਿੱਖ ਰਹੇ ਹੋ?
ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ। ਕਿਹੜਾ ਭਜਨ ਆਉਂਦਾ ਤੁਹਾਨੂੰ?
मंत्र, गायत्री।
ਮੰਤਰ ਸੁਣਾਓ ਥੋੜ੍ਹਾ ਜਿਹਾ।
ॐ भूर्भुवस्सुः तत्सवितुर्वरेण्यं भर्गो देवस्य धीमहि धियो यो न प्रचोदयात्।
Okay, thank you.
Welcome.
ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ ਜੋ ਵਾਰਡ ਨੰਬਰ ਪੰਦਰਾਂ ਦੇ ਵਿੱਚ ਸ਼ਨੀ ਦੇਵ ਮੰਦਰ ਹੈ। ਸੋ ਇਸ ਮੰਦਰ ਦੇ ਵਿੱਚ ਹਰ ਐਤਵਾਰ ਨੂੰ ਜੋ ਸ਼ਸ਼ੀ ਵਰਮਾ ਜੀ ਨੇ, ਉਹਨਾਂ ਦੇ ਦੁਆਰਾ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਿਆ ਜਾਂਦਾ ਹੈ, ਉਹਨਾਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ, ਉਹਨਾਂ ਨੂੰ ਭਜਨ ਸਿਖਾਏ ਜਾਂਦੇ ਨੇ ਅਤੇ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਂਦਾ ਹੈ। ਅਤੇ ਇਹ ਤੁਸੀਂ ਸਾਰੀ ਜਾਣਕਾਰੀ ਦੇਖੀ ਹੈ। ਸੋ ਅਗਲੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ। ਕੈਮਰਾਮੈਨ ਗੀਤੂ ਰਾਣੀ ਜੀ ਦੇ ਨਾਲ ਮੈਂ ਅਮਰਜੀਤ ਧੀਮਾਨ।